ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਤੇ ਅਸੀਂ ਵੀ ਬਹੁਤ ਵਧੀਆ ਜੀ। ਕੁਛ ਕੁ ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਮਿਲ ਸਕੇ। ਤੇ ਕੁਛ ਕੁ ਭੈਣਾਂ ਦਾ ਨਾ ਮੈਨੂੰ ਮੈਸੇਜ ਕੀਤੇ ਹੋਏ ਸੀਗੇ ਵੀ ਤੁਸੀਂ ਬਲੌਗ ਵੀ ਬਣਾਇਆ ਕਰੋ, ਤੇ ਅੱਜ ਆਪਾਂ ਪਹਿਲਾ ਬਲੌਗ ਆ ਜਿਹੜਾ ਉਹ ਸ਼ੁਰੂ ਕਰਨ ਲੱਗੇ ਆਂਗੇ, ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗਾ। ਤੇ ਜੇ ਕੋਈ ਵੀ ਕਮੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਆਪਾਂ ਜਿਹੜਾ ਸ਼ੁਰੂਆਤ ਕਰਦੇ ਹਾਂ ਘਰ ਦੇ ਕੰਮ ਦੀ, ਤਕਰੀਬਨ ਛੇ ਕੁ ਵੱਜ ਚੁੱਕੇ ਹੈਗੇ, ਤੇ ਵੈਸੇ ਤਾਂ ਆਪਾਂ ਨੂੰ ਉੱਠਿਆਂ ਨੂੰ ਕਾਫੀ ਟਾਈਮ ਹੋ ਗਿਆ, ਇੱਕ ਘੰਟਾ ਹੋ ਚੁੱਕਿਆ ਹੈਗਾ। ਤੇ ਆਪਾਂ ਚਾਹ ਪਾਣੀ ਬਣਾ ਲਿਆ, ਪੀ ਲਿਆ, ਸਾਰਾ ਕੁਝ ਇੰਨਾ ਕੰਮ ਕਰ ਲਿਆ, ਤੇ ਹੁਣ ਆਪਾਂ ਜਿਹੜਾ ਬਾਕੀ ਦਾ ਕੰਮ ਰਹਿੰਦਾ ਉਹਦੀ ਸ਼ੁਰੂਆਤ ਕਰਨ ਲੱਗੇ ਆਂਗੇ। ਤੇ ਜੇ ਕੋਈ ਵੀ ਕਮੀ ਹੋਈ ਬਲੌਗ 'ਚ ਤਾਂ ਸਾਨੂੰ ਜ਼ਰੂਰ ਦੱਸਿਓ ਜੀ, ਕਿਉਂਕਿ ਆਪਾਂ ਪਹਿਲੀ ਵਾਰ ਬਲੌਗ ਬਣਾਉਣ ਲੱਗੇ ਹਾਂ, ਪਹਿਲਾਂ ਨਹੀਂ ਬਣਾਇਆ ਕਦੇ ਵੀ, ਸਿਰਫ ਆਪਾਂ ਵੀਡੀਓ ਜਿਹੜੀਆਂ ਸੂਟਾਂ ਦੀਆਂ ਉਹੀ ਅਪਲੋਡ ਕਰਦੇ ਸੀਗੇ। ਤੇ ਚਲੋ ਜੀ ਸ਼ੁਰੂਆਤ ਕਰਦੇ ਹਾਂ ਜੀ, ਤੇ ਜ਼ਰੂਰ ਦੱਸਿਓ ਜੀ।
ਹਾਂਜੀ, ਕੰਮ ਆ ਜਿਹੜਾ ਆਪਣਾ ਘਰ ਦਾ ਸਾਰਾ ਉਹ ਆਪਾਂ ਸ਼ੁਰੂ ਕਰ ਲਿਆ ਗਾ। ਸਭ ਤੋਂ ਪਹਿਲਾਂ ਆਪਣੇ ਪਿੰਡਾਂ 'ਚ ਸ਼ੁਰੂਆਤ ਵੈਸੇ ਗੋਹੇ ਕੂੜੇ ਤੋਂ ਹੁੰਦੀ ਹੁੰਦੀ ਹੈਗੀ। ਆਪਾਂ ਜਿਹੜਾ ਝਾੜੂ ਵਗੈਰਾ ਸਾਰਾ ਵਿਹੜੇ ਵਿੱਚ ਲਗਾ ਤਾ ਗਾ, ਅੰਦਰ ਬਾਹਰ ਵੀ ਝਾੜੂ ਲਗਾ ਤਾ ਸਾਰੇ ਕਿਤੇ, ਬਸ ਹੁਣ ਸਿਰਫ ਪੋਚੇ ਲਗਾਉਣ ਵਾਲੇ ਰਹਿ ਗਏ ਆ। ਅਤੇ ਹੁਣ ਇਸ ਤੋਂ ਬਾਅਦ ਆਪਾਂ ਚ ਗੋਹਾ ਸਿੱਟ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਪੋਚੇ ਵਗੈਰਾ ਲਗਾਵਾਂਗੇ। ਅਤੇ ਇੱਕ ਮੈਨੂੰ ਥੋੜ੍ਹਾ ਜਿਹਾ ਆਦਤ ਆ ਜੀ, ਮੈਂ ਘਰ ਦੇ ਕੰਮ ਆ ਜਿਹੜੇ ਉਹ ਖੁਦ ਹੀ ਕਰ ਲੈਂਦੀ ਹਾਂ, ਭਾਵੇਂ ਤਾਂ ਘੱਟ ਕਰ ਲਈਏ ਪਰ ਕਰਦੀ ਖੁਦ ਹੀ ਹੈਗੀ, ਹੌਲੀ ਹੌਲੀ ਕਰ ਲਈਦਾ। ਵੈਸੇ ਇੱਕ ਤਰੀ ਤਕਰੀਬਨ ਨੌ ਸਾਢੇ ਕੁ ਨੌ ਵਜੇ ਸਾਰਾ ਕੰਮ ਆ ਜਿਹੜਾ ਨਿਬੜ ਜਾਂਦਾ, ਕੀ ਕਹਿਣਾ ਕਦੇ ਕਦਾਈ ਵੀ ਦਸ ਵੀ ਵੱਜ ਜਾਣ। ਅਤੇ ਨੌ ਕੁ ਵਜੇ ਫਿਰ ਆਪਾਂ ਉਸ ਤੋਂ ਬਾਅਦ ਬੁਟੀਕ ਆ ਜਿਹੜਾ ਆਪਦਾ ਖੋਲ੍ਹ ਲੈਂਦੇ ਹੈਗੇ। ਅਤੇ ਬੁਟੀਕ ਆ ਜਿਹੜਾ ਉਹ ਆਪਣਾ ਘਰ ਹੀ ਹੈਗਾ, ਘਰ ਦੇ ਸਾਹਮਣੇ ਹੀ ਆਪਣਾ ਬੁਟੀਕ ਪਾਇਆ ਹੋਇਆ ਹੈਗਾ, ਆਪਾਂ ਉੱਥੇ ਹੀ ਕੰਮ ਕਰਦੇ ਹੈਗੇ। ਅਤੇ ਵੀਡੀਓ ਬਣਾਉਣ ਦਾ ਮੇਨ ਕਾਰਨ ਇਹ ਸੀਗਾ ਜੀ, ਸਾਰੀਆਂ ਭੈਣਾਂ ਮੈਨੂੰ ਮੈਸੇਜ ਕਰ ਰਹੀਆਂ ਸੀ ਵੀ ਵੀਡੀਓ ਬਣਾਓ ਤੁਸੀਂ, ਬਲੌਗ ਵੀ ਬਣਾਓ, ਇਸ ਕਰਕੇ ਵੀ ਤਾਂ ਕਿ ਆਪਣੀ ਜਿਹੜੀ ਜਾਣ ਪਛਾਣ ਆ ਉਹ ਥੋੜ੍ਹੀ ਜ਼ਿਆਦਾ ਹੋ ਸਕੇ, ਕਿਉਂਕਿ ਕੁਛ ਕੁ ਭੈਣਾਂ ਨੂੰ ਨਾ ਯਕੀਨ ਨਹੀਂ ਹੁੰਦਾ ਹੈਗਾ ਗਾ ਵੀ ਹਾਂ ਆਪਾਂ ਸਹੀ ਕੰਮ ਕਰ ਰਹੇ ਹਾਂ ਜਾਂ ਫਰੋਡ, ਕਿਉਂਕਿ ਕੁਛ ਹੋ ਸਕਦਾ ਬਲੌਗ ਬਣਾਉਣ ਨਾਲ ਭੈਣਾਂ ਨੂੰ ਥੋੜ੍ਹੀ ਜਿਹੀ ਸੰਤੁਸ਼ਟੀ ਮਿਲੇ ਵੀ ਹਾਂ ਇਹ ਵੀ ਸਹੀ ਕੰਮ ਕਰਦੇ ਨੇ, ਵੀ ਸਹੀ ਸੂਟ ਭੇਜਣਗੇ, ਇੱਦਾਂ ਵੀ ਹੁੰਦਾ ਜੀ। ਅਤੇ ਤਾਂ ਕਰਕੇ ਮੈਨੂੰ ਕਈ ਭੈਣਾਂ ਨੇ ਮੈਸੇਜ ਕੀਤੇ ਸੀਗੇ ਵੀ ਤੁਸੀਂ ਬਲੌਗ ਬਣਾਇਆ ਕਰੋ, ਇਸ ਕਰਕੇ ਆਪਾਂ ਥੋੜ੍ਹਾ ਛੋਟਾ ਜਿਹਾ ਬਲੌਗ ਬਣਾਇਆ ਹੈਗਾ, ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਊਗਾ। ਅਤੇ ਗੋਹਾ ਕੂੜਾ ਸਿੱਟਣ ਤੋਂ ਬਾਅਦ ਜਿਹੜਾ ਆਪਾਂ ਅੱਠ ਕੁ ਵਜੇ ਨਹਾ ਨੂਹ ਕੇ ਉਦੋਂ ਬਾਅਦ ਆਪਾਂ ਰੋਟੀ ਪਾਣੀ ਬਣਾ ਲੈਂਦੇ ਹੈਗੇ। ਅਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਬੁਟੀਕ 'ਚ ਹੀ ਮਿਲਾਂਗੇ ਨੌ ਵਜੇ।
ਹਾਂਜੀ ਹਾਂਜੀ ਆਪਾਂ ਨੌ ਵੱਜ ਗਏ ਆ ਜੀ, ਤੇ ਆਪਾਂ ਬੁਟੀਕ ਅੱਜ ਜਿਹੜਾ ਪਹੁੰਚ ਚੁੱਕੇ ਆਂਗੇ, ਤੇ ਸਾਰਾ ਝਾੜੂ ਵਗੈਰਾ ਆਪਾਂ ਜਿਹੜਾ ਲਗਾਤਾ, ਪੋਚਾ ਵੀ ਲਗਾਤਾ, ਝਾੜੂ ਵੀ ਲਗਾਤਾ। ਤੇ ਹੁਣ ਅੱਜ ਖਲਾਰਾ ਹੈ ਜਿਹੜਾ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ, ਕਿਉਂਕਿ ਆਪਣੇ ਆਪਾਂ ਦੋ ਦਿਨ ਹੋ ਗਏ ਸੀਗੇ ਬਾਹਰ ਗਏ ਹੋਏ ਸੀਗੇ। ਉਸ ਦਿਨ ਜਦੋਂ ਜਿਸ ਦਿਨ ਗਏ ਆ ਨਾ, ਉਸ ਦਿਨ ਆਪਣੇ ਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਕਿ ਆਪਾਂ ਇਹਦਾ ਜਿਹੜਾ ਸਾਫ਼ ਸਫਾਈ ਕਰ ਸਕੀਏ। ਇਸ ਕਰਕੇ ਅੱਜ ਜਿਹੜਾ ਆਪਾਂ ਸਾਰੇ ਸਫਾਈ ਜਿਹੜੀ ਕਰਾਂਗੇ ਬੁਟੀਕ ਦੀ। ਤੇ
ਤੇ ਇੱਕ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀ ਕਿ ਜੀ ਵੀ ਆਪਾਂ ਜਿਹੜਾ ਦੁਪੱਟੇ ਵਗੈਰਾ ਵੀ ਹੈ ਨਾ, ਕਾਟਨ ਦੇ ਦੁਪੱਟੇ ਵਗੈਰਾ ਵੀ ਰੱਖਦੇ ਆ, ਜੇ ਕਿਸੇ ਭੈਣਾਂ ਨੇ ਉਹ ਵੀ ਲੈਣੇ ਹੁੰਦੇ ਆ ਤਾਂ ਉਹਦੇ ਲਈ ਵੀ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਜਿਵੇਂ ਕਾਟਨ ਦੇ ਦੁਪੱਟੇ ਆ ਸੂਟਾਂ ਨਾਲ, ਵੈਸੇ ਕਾਟਨ ਦੇ ਸੂਟ ਜਿਹੜੇ ਘਰੇ ਪਾਉਣ ਵਾਲੇ ਹੁੰਦੇ ਆ ਉਹਨਾਂ ਨਾਲ ਲਗਾ ਸਕਦੇ ਆਂਗੇ, ਘਰੇ ਲੈਂਦੇ ਆ ਦੁਪੱਟੇ, ਇਹ ਵੀ ਬਹੁਤ ਸੋ ਵਧੀਆ ਨੇ। ਤੇ ਇੱਕ ਆ ਵਾਈਟ ਦੁਪੱਟੇ, ਇਹਨਾਂ 'ਤੇ ਵਰਕ ਹੋਇਆ ਹੋਇਆ ਇਹ ਬੀਬੀਆਂ ਵਾਸਤੇ, ਆਪਣੇ ਵੱਡੀਆਂ ਬੀਬੀਆਂ ਵਾਸਤੇ, ਤੇ ਉਹ ਇਹ ਵੀ ਬਹੁਤ ਸੋਹਣੇ ਵਰਕ ਹੋਏ ਹੋਏ ਨੇ। ਇਹ ਵੀ ਆਪਣੇ ਕੋਲੇ ਹੈਗੇ ਆ ਜੀ, ਜੇ ਕਿਸੇ ਭੈਣ ਨੂੰ ਲੋੜ ਹੋਵੇ ਤਾਂ ਫੋਟੋ ਮੰਗਵਾ ਕੇ ਜਿਹੜਾ ਇਹ ਦੁਪੱਟਾ ਲੈ ਸਕਦੀ ਹੈਗੀ। ਤੇ ਕਾਫੀ ਦੁਪੱਟੇ ਇੱਕ ਆਪਾਂ ਰੱਖੇ ਹੋਏ ਆ ਜੀ ਕਮਲ ਦੇ, ਕਮਲ ਦੇ ਦੁਪੱਟੇ ਆ ਜਿਹੜੇ, ਉਹ ਵੀ ਆਪਣੇ ਕੋਲੇ ਹੁੰਦੇ ਨੇ ਕਾਟਨ ਦੇ, ਤੇ ਇਹ ਵੀ ਬਹੁਤ ਸੋਹਣੇ ਨੇ ਸਾਰੇ ਦੁਪੱਟੇ। ਇੰਨੇ ਕੁ ਜ਼ਿਆਦਾ ਵਧੀਆ ਇਹਦੀ ਜਿਹੜੀ ਕਾਟਨ ਹੁੰਦੀ ਹੈਗੀ, ਇਹ ਧੋਤੇ ਤੋਂ ਬਿਲਕੁਲ ਖਰਾਬ ਵੀ ਨਹੀਂ ਹੁੰਦੀ ਹੈਗੀ ਜੀ। ਤੇ ਜੇ ਕਿਸੇ ਭੈਣ ਨੇ ਇਹ ਵੀ ਲੈਣੇ ਹੋਣ ਤਾਂ ਉਹ ਆਪਾਂ ਨੂੰ ਮੈਸੇਜ ਜਿਹੜਾ ਕਰ ਸਕਦੀ ਹੈਗੀ। ਤੇ ਇੱਕ ਆਹ ਵਾਲੇ ਦੁਪੱਟੇ ਨੇ, ਇਹ ਵੀ ਕਾਟਨ ਦੇ ਦੁਪੱਟੇ ਨੇ ਘਰੇ ਲੈਣ ਨੂੰ। ਇਹ ਡੇਢ ਸੌ ਰੁਪਏ ਦਾ ਦੁਪੱਟਾ ਹੈਗਾ। ਇਹ ਵੀ ਬਹੁਤ ਸੋਹਣੇ ਨੇ ਦੁਪੱਟੇ ਆ ਜਿਹੜੇ, ਆਰ ਕੰਡੀ ਦੇ ਦੁਪੱਟੇ ਨੇ ਇਹ, ਤੇ ਬਹੁਤ ਸੋਹਣੇ ਨੇ। ਜੇ ਕਿਸੇ ਭੈਣ ਨੇ ਭੈਣ ਨੂੰ ਚਾਹੀਦੇ ਹੋਣ ਤਾਂ ਉਹ ਮੰਗਵਾ ਸਕਦੀ ਹੈ ਦੁਪੱਟੇ ਵੀ ਨਾਲ। ਤੇ ਵੀਡੀਓ ਬਣਾਉਣ ਨੂੰ ਅੱਜ ਕੋਈ ਹੈ ਨਹੀਂ ਸੀਗਾ ਜੀ, ਇਸ ਕਰਕੇ ਆਪਣੇ ਆਪ ਹੀ ਜਿੰਨੀ ਕੁ ਵੀਡੀਓ ਆਪਾਂ ਤੋਂ ਬਣੀ ਆਪਾਂ ਬਣਾਈ। ਤੇ ਲਓ ਜੀ, ਹੁਣ ਆਪਾਂ ਜਿਹੜਾ ਖਲਾਰਾ ਉਹ ਠੀਕ ਕਰਨ ਲੱਗੇ ਆਂਗੇ। ਹਾਂਜੀ, ਖਲਾਰਾ ਜਿਹੜਾ ਉਹ ਆਪਾਂ ਠੀਕ ਕਰਤਾ ਸੀ, ਤੇ ਹੁਣ ਆਪਾਂ ਅੱਜ ਆਪਾਂ ਨਾ ਦੁਪੱਟਿਆਂ ਦੇ ਉੱਪਰ ਲੈਸ ਲਗਾਵਾਂਗੇ। ਇੱਕ ਭੈਣ ਦਾ ਬਾਹਰੋਂ ਆਰਡਰ ਆਇਆ ਹੋਇਆ ਸੀ, ਕਾਫੀ ਸੂਟ ਉਹਨਾਂ ਨੇ ਬਣਵਾਏ ਨੇ, ਸੂਟ ਬਣੀ ਜਾਂਦੇ ਨੇ, ਤੇ ਦੁਪੱਟਿਆਂ ਦੇ ਹਜੇ ਜਿਹੜਾ ਰਹਿੰਦਾ ਗਾ ਗੋਟਾ ਲਗਾ ਆਪਣਾ ਲਗਾਉਣ ਵਾਸਤੇ ਲੈਸ, ਇਹ ਆਪਾਂ ਲੈ ਕੇ ਆਏ ਹੈਗੇ। ਇਹ ਆਹ ਵਾਲੀ ਲੈਸ ਹੈ, ਆਹ ਸੂਟ ਦੁਪੱਟੇ ਨਾਲ ਆ। ਇਹ ਦੁਪੱਟਾ ਮੇਰਾ ਖੁਦ ਦਾ ਹੀ ਸੂਟ ਖੁਦ ਦਾ ਹੀ ਆ ਜੀ। ਤੇ ਆਹ ਵਾਲਾ ਜਿਹੜਾ ਇਹਦੇ ਨਾਲ ਆ ਗਈ, ਤੇ ਆਹ ਵਾਲੀ ਲੈਸ ਆ ਜਿਹੜੀ ਉਹ ਇਹਦੇ ਨਾਲ ਆ ਗਈ। ਇਹ ਆਪਾਂ ਅੱਜ ਸਾਰੇ ਜਿਹੜੇ ਸੂਟ ਲੈਸਾਂ ਲਗਾਵਾਂਗੇ, ਤੇ ਤੁਹਾਨੂੰ ਜਦੋਂ ਲੱਗ ਗਈਆਂ ਲੈਸਾਂ ਵਗੈਰਾ ਤੁਹਾਨੂੰ ਦਿਖਾਵਾਂਗੇ ਸਾਰੀ ਬਣਾ ਕੇ ਵੀਡੀਓ, ਤੇ ਨਾਲ ਜਿਹੜੇ ਸੂਟ ਇਹਨਾਂ ਦੇ ਨਾਲ ਸਟਿਚ ਕੀਤੇ ਨੇ ਉਹ ਵੀ ਦਿਖਾਵਾਂਗੇ। ਤੇ ਚਲੋ ਜੀ, ਆਪਾਂ ਹੁਣ ਇਹ ਜਿਹੜਾ ਲੈਸਾਂ ਵਗੈਰਾ ਲਗਾਉਣ ਲੱਗਦੇ ਆਂਗੇ, ਤੇ ਫਿਰ ਤੁਹਾਨੂੰ ਜਦੋਂ ਲੈਸਾਂ ਲੱਗ ਗਈਆਂ, ਹੋ ਸਕਦਾ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਾਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ
ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।